ਬਾਈ ਪੰਮੇ, ਜਿੰਨੇ ਦੋਸਤ ਮਿੱਤਰ ਪਿਆਰੇ ਆਏ ਆ, ਬਾਈ ਜੱਸੀ ਜਸਵੀਰ ਸਰਾਏ, ਸਾਡੇ ਬਹੁਤ ਵੱਡੇ ਭਲਵਾਨ ਬਾਈ ਗੁਰਬਖਸ਼ ਸਿੱਧੂ ਜੀ, ਕਿਹਦਾ ਕਿਹਦਾ ਨਾਂ ਲਵਾਂ ਮੈਂ, ਬਾਈ ਰਾਜਪਾਲ ਬੇਕਰ ਸਟਰੀਟ ਤੋਂ, ਸਾਡਾ ਬਾਈ Kulwant Ubhi Dhalian, ਔਰ ਜਿੰਨੇ ਮਿੱਤਰ ਪਿਆਰੇ ਆਏ ਆ, ਤੁਸੀਂ ਮੇਰੇ ਵੱਲੋਂ ਜੀ ਆਇਆਂ ਨੂੰ। ਜੇ ਕੋਈ ਤੁਹਾਡੀ ਸ਼ਾਨ ਦੇ ਵਿੱਚ ਜਾਂ ਮੈਥੋਂ ਕੋਈ ਗੁਸਤਾਖੀ ਹੋ ਗਈ ਹੋਵੇ, ਤੁਸੀਂ ਮਾਫ ਕਰਨਾ। ਬਾਈ ਬੱਬੂ ਗੁਰਪਾਲ, ਦਵਿੰਦਰ ਸਰਾਭਾ, ਬਾਈ ਅਮਰ ਧਾਲੀਵਾਲ, ਜਿਨ੍ਹਾਂ ਨੇ ਮਤਲਬ ਹਮੇਸ਼ਾ ਮੇਰੇ ਮਗਰ ਉਹ ਹੱਥ ਹੈ, ਜਿਵੇਂ ਕਹਿੰਦੇ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਬਾਅਦ ਮਿੱਤਰਾਂ ਪਿਆਰਿਆਂ ਦਾ, ਇਹਨਾਂ ਸਾਰੇ ਯਾਰਾਂ ਦੋਸਤਾਂ ਦੇ ਨਾਂ ਦੇ ਉੱਤੇ ਇੱਕ ਵਾਰੀ ਪਲੀਜ਼ ਹਲਕੇ ਜਿਹੇ ਹੱਥ ਨਾਲ ਤਾੜੀ ਮਾਰ ਦਿਓ। ਬਾਈ ਬੱਬੂ ਗੁਰਪਾਲ ਆ ਗਿਆ, ਤੁਸੀਂ ਸਾਰੇ ਮਿੱਤਰ ਆ ਗਏ। ਸੋ ਗੱਲ ਗਾਉਣਾ ਤਾਂ ਮੈਂ ਹੈ ਨਹੀਂ ਸੀਗਾ, ਬਾਈ ਹਰਪ੍ਰੀਤ ਹੈ ਨਾ, ਇੱਕ ਗਲਾ ਵੀ ਉਹੋ ਜਿਹਾ ਚੱਲਦਾ ਨਹੀਂ ਹੈਗਾ, ਉਹ ਠੰਡ ਠੰਡ ਦੇ ਬੰਨੇ ਪਏ ਆ। ਸੋ ਇੰਨੇ ਬੰਦੇ ਆਏ ਵੇ ਆ, ਮੈਂ ਕਮੇਡੀ ਗੀਤ ਪੇਸ਼ ਕਰਨ ਲੱਗਾ, ਗੀਤ ਤਾਂ ਹੋਰ ਵੀ ਬਥੇਰੇ ਸੀ। ਪਹਿਲਾਂ ਮੈਂ ਛੋਟਾ ਜਿਹਾ ਇੱਕ, ਇੱਕ ਗੀਤ ਸੋਲੋ ਵਧਾਈ ਦੇ ਤੌਰ ਦੇ ਉੱਤੇ ਤੁਸੀਂ ਜਾਂ ਪ੍ਰਮਾਤਮਾ ਨੂੰ ਯਾਦ ਕਰ ਲਓ ਜਾਂ ਮਤਲਬ ਕੁਛ ਵੀ ਕਰ, ਪਹਿਲਾਂ ਗੱਲ ਕੀ। ਸਾਰੀ ਜ਼ਿੰਦਗੀ ਮੰਗਤਾ ਰੱਜਦਾ ਨਹੀਂ, ਸਾਰੀ ਜ਼ਿੰਦਗੀ ਮੰਗਤਾ ਰੱਜਦਾ ਨਹੀਂ, ਤੇ ਜੋ ਵੀ ਜੰਮਿਆ ਜੱਗ ਤੇ ਨੰਗ ਆਉਂਦਾ। ਗੱਲਾਂ ਸੁਣਨ ਵਾਲੀਆਂ ਸ਼ਾਰਟਕਟ ਸਮਝਾਉਂਗਾ, ਆਉਣ ਵਾਲੇ ਸਮੇਂ 'ਚ ਤੁਸੀਂ ਸਾਡੇ ਡਿਊਟ ਗੀਤ ਸੁਣਿਆ ਕਰੋਗੇ। ਸਾਰੀ ਜ਼ਿੰਦਗੀ ਮੰਗਤਾ ਰੱਜਦਾ ਨਹੀਂ, ਤੇ ਜੋ ਵੀ ਜੰਮਿਆ ਜੱਗ ਤੇ ਨੰਗ ਆਉਂਦਾ, ਕਿਸੇ ਖੁਸ਼ੀ ਦੀ ਘਾਟ ਉਹਨੂੰ ਨਹੀਂ ਰਹਿੰਦੀ, ਤੇ ਜਿਹੜਾ ਬਾਹਰ ਜਹਾਨ ਚੋਂ ਲੰਘ ਆਉਂਦਾ। ਜਦੋਂ ਸਾਥ ਮਿਲਦਾ, ਜਦੋਂ ਮੇਲ ਸਾਡਾ ਹੋਇਆ ਯਾਰਾਂ ਪਿਆਰਿਆਂ ਦੇ ਨਾਲ, ਅਸੀਂ ਰਾਜ ਹੁੰਦਾ ਤੱਕਿਆ ਹੰਗਾਰਿਆਂ ਦੇ ਨਾਲ। ਬਾਈ ਪੰਮਾ ਸੈਦੋਕੇ ਸਾਡੇ ਦਾਰ ਜੀ ਬੈਠਿਆ, ਡਾਕਟਰ ਸਿਮਰਾ ਧਾਲੀਵਾਲ ਕਹਿੰਦਾ ਤਾਂ ਹੋਊਗਾ, ਮੈਂ ਨੀਟੇ ਨਾਲ ਹੱਸਦਾ ਹੁੰਦਾ, ਮੈਂ ਕੰਜਦੇ ਨੂੰ ਕਿਹਾ ਸੀ ਵੀ ਹੁਣ ਨੂੰ ਤਾਂ ਰੰਗ ਵੀ ਉੱਡ ਜਾਂਦਾ, ਕਰ ਗਿਆ ਕੰਮ ਉਹੀ। ਵਧਾਈ ਦੇ ਪਾਤਰ ਆ ਬਾਈ ਸਾਡਾ ਡਾਕਟਰ ਸਿਮਰਾ, ਜਿਨ੍ਹਾਂ ਨੇ ਵਿਚਾਰਿਆ। ਸਾਰੀ ਜ਼ਿੰਦਗੀ ਮੰਗਤਾ ਰੱਜਦਾ ਨਹੀਂ, ਤੇ ਜੋ ਵੀ ਜੰਮਿਆ ਜੱਗ ਤੇ ਨੰਗ ਆਉਂਦਾ, ਕਿਸੇ ਖੁਸ਼ੀ ਦੀ ਘਾਟ ਉਹਨੂੰ ਨਹੀਂ ਰਹਿੰਦੀ। ਤੇ ਜਿਹੜਾ ਬਾਹਰ ਜਹਾਨ ਚੋਂ ਲੰਘ ਆਉਂਦਾ, ਕੁੱਟ ਕੇ ਪਿਸ ਕੇ ਖਤਮ ਵਜੂਦ ਕਰਕੇ, ਕੁੱਟ ਕੇ ਪਿਸ ਕੇ ਖਤਮ ਵਜੂਦ ਕਰਕੇ, ਕਿਤੇ ਫੇਰ ਜਾ ਮਹਿੰਦੀ ਦਾ ਰੰਗ ਆਉਂਦਾ। ਪੰਮੇ ਬਾਈ, ਇਹ ਫਲਸਫਾ ਜ਼ਿੰਦਗੀ ਦਾ, ਤੇ ਜਦੋਂ ਲੰਘ ਜੇ ਜਿਉਣ ਦਾ ਢੰਗ ਆਉਂਦਾ। ਦਿੰਦਾ ਰੱਬ ਮਿੱਠੜੇ ਮੇਵੇ ਹੈ ਕਰਮਾਂ ਵਾਲਿਆਂ ਨੂੰ। ਮੇਰੀ ਆਪਣੀ ਕਲਮ ਚੋਂ ਹੈ। ਦਿੰਦਾ ਰੱਬ ਮਿੱਠੜੇ ਮੇਵੇ, ਭਾਵੇਂ ਲੇਟ ਹੀ ਆ ਪਰ ਆ ਦੇਖ ਲਓ ਸਮਾਨ। ਦਿੰਦਾ ਰੱਬ ਮਿੱਠੜੇ ਮੇਵੇ ਹੈ ਕਰਮਾਂ ਵਾਲਿਆਂ ਨੂੰ, ਗੇਤੇ ਤੇ ਕਿਤੇ ਪਛੇਤੇ ਦਿੰਦਾ ਰੱਬ ਸਾਰਿਆਂ ਨੂੰ। ਦਿੰਦਾ ਰੱਬ ਮਿੱਠੜੇ ਮੇਵੇ ਹੈ ਕਰਮਾਂ ਵਾਲਿਆਂ ਨੂੰ, ਗੇਤੇ ਤੇ ਕਿਤੇ ਪਛੇਤੇ ਦਿੰਦਾ ਹੈ ਸਾਰਿਆਂ ਨੂੰ। ਦਿੰਦਾ ਰੱਬ ਮਿੱਠੜੇ ਮੇਵੇ। ਵੱਡੀ ਹੈ ਚੀਜ਼ ਭਰੋਸਾ ਜਿਹੜਾ ਕੋਈ ਕਰ ਲਵੇ, ਵੱਡੀ ਹੈ ਚੀਜ਼ ਭਰੋਸਾ ਜਿਹੜਾ ਕੋਈ ਕਰ ਲਵੇ, ਦਾਤੇ ਘਰੋਂ ਖਾਲੀ ਝੋਲੀ ਜਾ ਕੇ ਕੋਈ ਭਰ ਲਵੇ। ਕਰਦਾ ਕੰਮ ਪੂਰੇ ਸਤਿਗੁਰ, ਕਰਦਾ ਕੰਮ ਪੂਰੇ ਸਤਿਗੁਰ, ਭਰਦਾ ਭੰਡਾਰਿਆਂ ਨੂੰ।
ਗੇਤੇ ਤੇ ਕਿਤੇ ਪਛੇਤੇ, ਦਿੰਦਾ ਰੱਬ ਸਾਰਿਆਂ ਨੂੰ, ਦਿੰਦਾ ਰੱਬ ਮਿੱਠੜੇ ਮੇਵੇ। ਮਾਣ ਕਰਦੇ ਆ ਮੇਰਾ ਮੇਰੇ ਦੋਸਤ। ਤਕੜੇ ਨੂੰ ਵੇਖ ਕਦੇ ਵੀ ਐਵੇਂ ਸੜ ਜਾਈਏ ਨਾ। ਮੇਰੇ ਵਰਗੇ ਬੰਦੇ ਦੋ ਟਰੱਕ ਪਾ ਲੈਣ। ਬਾਈ ਜਤਿੰਦਰ ਤੂਰ ਜੀ ਬੇਕਰ ਸਟਰੀਟ ਤੋਂ ਸਪੈਸ਼ਲ ਮਾਣ ਕਰਨ ਆਇਆ। ਬਾਈ ਐਮਬੇ ਸਾਡੇ ਵੱਡੇ ਵੱਡੇ ਕਲਾਕਾਰ ਬਾਈ ਸੁਰਿੰਦਰ ਸ਼ਿੰਦਾ ਜੀ ਦੇ ਪ੍ਰੋਗਰਾਮ ਜਿਨ੍ਹਾਂ ਨੇ ਕਰਾਇਆ, ਜਿਨ੍ਹਾਂ ਦੇ ਬਾਈ ਬਹਾਦਰ ਸਿੱਧੂ, ਤੁਸੀਂ ਸਾਰੇ ਆਈ ਲਵ you. ਤਕੜੇ ਨੂੰ ਵੇਖ ਕਦੇ ਵੀ ਐਵੇਂ ਸੜ ਜਾਈਏ ਨਾ, ਖਾਈਏ ਸਭ ਆਪਣੀ ਕਰਕੇ ਬਿਨ ਹੱਕਾ ਖਾਈਏ ਨਾ। ਬੰਦਾ ਮੇਰਾ ਯਾਰ ਆ ਬਾਈ, ਬਹੁਤ ਮਹਿੰਗਾ ਥੋੜਾ ਜਿਹਾ, ਕੱਲਾ ਕੱਲਾ ਬੰਦਾ ਸਾਡਾ ਭਾਈਆ, thank you. ਤਕੜੇ ਨੂੰ ਵੇਖ ਕਦੇ ਵੀ ਐਵੇਂ ਸੜ ਜਾਈਏ ਨਾ, ਖਾਈਏ ਸਭ ਆਪਣੀ ਕਰਕੇ ਬਿਨ ਹੱਕਾ ਖਾਈਏ ਨਾ। ਕੱਚਾ ਕੋਈ ਢਾਹ ਨਾ ਬੈਠੇ, ਕੱਚਾ ਕੋਈ ਢਾਹ ਨਾ ਬੈਠੇ, ਤੱਕ ਕੇ ਮਨਾਰਿਆਂ ਨੂੰ, ਦਿੰਦਾ ਰੱਬ ਵਿਛੜੇ ਮੇਵੇ ਹੈ ਕਰਮਾਂ ਵਾਲਿਆਂ ਨੂੰ। ਗੇਤੇ ਤੇ ਕਿਤੇ ਪਛੇਤੇ, ਦਿੰਦਾ ਰੱਬ ਸਾਰਿਆਂ ਨੂੰ, ਦਿੰਦਾ ਰੱਬ ਵਿਛੜੇ ਮੇਵੇ। Thank you so much. So ਹੁਣ ਗੀਤ ਤਾਂ ਬਥੇਰਾ ਲੰਮਾ ਸੀ, ਪਰ ਹੁਣ ਮੇਰੇ ਮਿੱਤਰ ਪਿਆਰੇ ਬਹੁਤ ਆਏ ਹੋਏ ਆ, ਪੈਂਤੀ ਚਾਲੀ ਘੰਟੇ ਪ੍ਰੋਗਰਾਮ ਚੱਲਣਾ, ਬਾਈ ਬੱਬੂ ਤੋਂ ਵੀ ਸੁਣਨਾ ਸੀ ਫੇਰ ਦੁਬਾਰੇ। ਸੋ ਡਿਊਟ ਗੀਤ ਪੇਸ਼ ਕਰਨ ਲੱਗਿਆ, ਉਹ ਜੱਬ ਪੈ ਗਿਆ ਕਸੂਤਾ। ਬਾਈ ਜਤਿੰਦਰ ਤੂਰ ਕਹਿੰਦਾ ਇੱਧਰ ਬਾਈ ਗੁਰਬਖਸ਼ ਬੈਠਾ, ਬਾਈ ਬੱਬੂ ਗੁਰਪਾਲ ਲਵ you, ਬਾਈ ਜਤਿੰਦਰ ਸਰਾਭਾ ਜੀ ਵੱਡੇ ਭਰਾ, ਜਿਉਂਦੇ ਰਹੋ ਬਾਈ।